ਹਾਂ, ਹੁਣ ਦੱਸੀ ਕੀ ਕਹਿਣਾ ਹੈ?
ਮੈਨੂੰ ਅਪਾਇੰਟਮੈਂਟ ਚਾਹੀਦੀ ਸੀ ਤੁਹਾਡੇ ਨਾਲ, ਸਿਫਾਰਸ਼ ਪਵਾ ਲਾਂ ਕਿਸੇ ਤੋਂ?
ਅਪਾਇੰਟਮੈਂਟ ਚਾਹੀਦੀ ਹੈ ਮੇਰੇ ਨਾਲ?
ਹਾਂਜੀ।
ਕੀ ਤੋਂ ਸਿਫਾਰਸ਼ ਪਵਾਉਣੀ ਹੈ ਬੇਟਾ? ਤੈਨੂੰ ਸਿਫਾਰਸ਼ ਦੀ ਲੋੜ ਹੈ?
ਦੱਸੋ ਕਿਸ ਤੋਂ ਪਵਾ, ਮੈਂ ਲਹਿਰੇ ਤੋਂ ਪਵਾ ਦਿੰਦਾ ਕਿਸੇ ਤੋਂ, ਗਲੋਰੀ ਜਾਊ ਤੋਂ, ਲਵਲੀ ਤੋਂ।
ਨਹੀਂ ਨਹੀਂ, ਦੱਸੋ ਬੇਟੂ, ਦੱਸੋ ਕੀ ਹੋ ਗਿਆ?
ਆ ਜਾਓ ਹੁਣ ਰੱਬੂ ਜਾਣ ਵਾਲੀ ਆ, ਉਹਦਾ ਸਕੂਲ ਦਾ ਟਾਈਮ ਆ ਜਾਊਗਾ। ਪਿਛਲੀ ਵਾਰ ਵੀ ਵਿਚਾਰੀ ਨੂੰ ਐਂ ਕਰਤਾ ਸੀ।
ਹਾਂ ਯਾਰ, ਮੈਨੂੰ ਪਤਾ ਬੇਟਾ, ਮੇਰੇ ਨਾਲ ਐਕਚੁਅਲੀ ਯਾਰ ਪ੍ਰੋਗਰਾਮ ਆ ਗਿਆ ਅੱਜ, ਮੈਂ ਆਉਣਾ ਤਾਂ ਸੀਗਾ ਸਵੇਰੇ, ਫਿਰ 9 ਵਜੇ ਇੱਕ ਪ੍ਰੋਗਰਾਮ ਆ ਗਿਆ, ਪਰ ਮੈਂ ਆ ਜਾਂਦਾ, ਕੁਛ ਕੁਛ ਘੰਟੇ ਲਾ ਜਾਂਦਾ ਹਨਾ, ਮੈਂ ਆਉਣਾ
ਕਿਉਂ ਕੁਛ ਘੰਟੇ ਕਿਉਂ?
ਫਿਰ ਸਵੇਰੇ। ਚਲੋ ਮੈਂ ਅੱਜ ਰਾਤ ਰਹਿ ਜਾਂਦਾ ਤੁਹਾਡੇ ਕੋਲੇ, ਅਲਕਮ ਹਨਾ, ਮੈਂ ਆ ਜਾਂਦਾ।
ਚਲੋ ਠੀਕ।
ਅੱਛਾ, ਉਹਨੇ ਯਾਰ ਪਿਛਲੀ ਵਾਰੀ ਵੀ ਵਿਚਾਰੀ ਉਹ ਕਹਿੰਦੀ ਸੀ ਵੀ ਜੀਪ ਦੇ ਗੇੜਾ ਦੇਣਾ ਹੈ ਹਨਾ, ਆਪਣੀ ਜੀਪ।
ਹਾਂ। ਜੀਪ ਹਲੇ ਤੱਕ ਰਿਪੇਅਰ ਹੀ ਨਹੀਂ ਹੋਈ, ਦੱਸੋ।
ਹਾਂ ਯਾਰ, ਉਹ ਠੀਕ ਨਹੀਂ ਹੋ ਕੇ ਆਈ। ਫਿਰ ਕਿਸੇ ਨੂੰ ਮੈਂ ਕਹਿਣਾ ਕਿ ਤੂੰ ਮੰਗਾ ਲੈਂਦੇ ਕਿਸੇ ਦੀ, ਉਹਨੂੰ ਅੱਜ ਸ਼ਾਮ ਨੂੰ ਕਿਤੇ ਉਹਨੂੰ ਕਹਿ ਵੀ ਪਾਪਾ ਆ ਰਹੇ ਆ, ਤੈਨੂੰ ਵਧੀਆ ਕਿਤੇ ਗੇੜਾ ਕਢਾਉਣ ਲੈ ਕੇ ਜਾਣਗੇ।
ਠੀਕ ਹੈ।
ਠੀਕ ਹੈ, ਓਕੇ ਬੇਟਾ, love you, bye bye bye.
Okay, bye, love you.
ਕਹਿੰਦਾ ਸਿਫਾਰਸ਼ ਪਵਾ ਲਾਂ ਪ੍ਰੋਗਰਾਮ ਹੁਣ ਭਾਈ। ਚਲੋ ਯਾਰ, ਬਣਾਓ ਪ੍ਰੋਗਰਾਮ ਜਾਣ ਦਾ। ਮੇਰੀ ਬੇਬੀ ਰੁੱਸੀ ਵੀ ਹੈ, ਮੰਨ ਨਹੀਂ ਰਹੀ ਮੇਰੇ ਨਾਲ। ਲੋ ਵੀ ਇਹਨੂੰ ਕਹੋ ਮੰਨ ਜੇ ਹੁਣ। ਹਾਂਜੀ ਬੇਟਾ, ਸੌਰੀ, ਜੀਪ ਨਹੀਂ ਓਪਨ ਆਪਣੀ ਠੀਕ ਹੋ ਕੇ ਆਈ, ਤੋ ਇਸ ਲਈ ਥਾਰ ਲੈ ਕੇ ਆਇਆ ਤੇ ਨਵੀਂ ਥਾਰ ਹੈ, 5 door. I hope you will like it. Will give you somewhat of a Jeep feeling. All set, kiddies? Okay, now what do you want to have? ਕੀ ਖਾਣਾ?
KFC and ice cream.
KFC and ice cream. ਪੱਕਾ ਪਤਾ ਸੀ ਮੈਨੂੰ ਇਹੀ ਖਾਓਗੀ। ਤਾਂ ਅੱਜ ਤੁਸੀਂ ਕੀ ਖਾਓਗੇ?
Subway.
Subway? ਮੈਂ ਵੀ Subway. Two people for Subway, ਇੱਕ ਜਣਾ KFC। Let's go guys. ਮੇਰਾ ਬੇਟਾ ਐਡਾ ਜ਼ਿੰਮੇਵਾਰ ਹੈ, ਮੈਨੂੰ ਸਪੈਸ਼ਲੀ ਕਹਿ ਕੇ ਵੀ ਯਾਰ ਪਾਪਾ ਰੱਬੂ ਨੂੰ ਆਪਾਂ ਜੀਪ ਦੇ ਵਿੱਚ ਗੇੜੀ ਮਰਵਾਉਣੀ ਸੀਗੀ, ਤੇ ਉਹਨੂੰ ਕਹਿ ਕੇ ਰੱਬੂ ਕਹਿੰਦੀ ਵੀ ਸ਼ਾਰਟ ਗਨ, ਮੈਂ ਅੱਗੇ ਬੈਠੂੰਗੀ। ਕਹਿੰਦਾ ਮੈਂ ਆਲਰੇਡੀ ਤੇਰਾ ਪਲਾਨ ਕਰਿਆ ਹੋਇਆ। ਵਾਕਈ ਬਈ ਯਾਰ ਬਣ ਜਾਂਦਾ ਜਦੋਂ ਪੁੱਤ ਬਰਾਬਰ ਦਾ ਹੋ ਜਾਏ ਨਾ। ਕਹਿੰਦੇ ਪਿਓ ਦੀ ਜੁੱਤੀ ਜਦੋਂ ਉਹਦੇ ਪੈਰ ਚ ਆਉਣ ਲੱਗ ਜਾਏ ਤਾਂ ਉਦੋਂ ਪਹਿਲਾਂ ਹੀ ਜ਼ਿੰਮੇਵਾਰੀਆਂ ਸਾਂਭਣ ਲੱਗ ਗਿਆ ਪਰਿਵਾਰ ਦੀਆਂ। ਤਾਂ ਹੀ ਮੈਂ ਬਾਹਰ ਅੰਦਰ ਤੁਰ ਫਿਰ ਸਕਦਾ, ਫ੍ਰੀ ਮਾਈਂਡ ਹੋ ਕੇ ਕੰਮ ਕਰ ਸਕਦਾ, ਮਿਹਨਤ ਕਰ ਸਕਦਾ। I hope Akal Purakh ਐਸੇ ਤਰੀਕੇ ਨਾਲ ਮਿਹਰ ਬਣਾਈ ਰੱਖੇ, ਆਪਦੇ ਸਿਆਸੀ ਪਰਿਵਾਰ ਤੇ ਆਪਦੇ ਇਸ ਪਰਿਵਾਰ ਦੇ ਵਿੱਚ ਇੱਕ ਵਧੀਆ ਬੈਲੈਂਸ ਬਣਾ ਕੇ ਚੱਲ ਸਕਾਂ। ਕਿਊਟੀ ਮਿਲਿਆ ਰਾਹ ਦੇ ਵਿੱਚ ਜਾਂਦੇ ਜਾਂਦੇ, ਸਪੈਸ਼ਲੀ ਗੱਡੀ ਰੁਕਵਾਈ ਹੈ। ਮੀਟ ਲੂਥਰ, ਇਹ ਲੂਥਰ ਹੈ, ਬੜਾ ਪਿਆਰਾ ਡੌਗ ਹੈ, ਇਹਨਾਂ ਦਾ ਡੌਗ ਹੈ।
ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਜਾਂਦੇ ਜਾਂਦੇ ਬੱਚਿਆਂ ਨੇ ਦੇਖਿਆ। ਕਿਹੜੀ ਬਰੀਡ ਇਹਦਾ ਨਾਮ ਜੀ?
ਇਹ ਟੋਬੂ।
ਟੋਬੂ।
ਹਾਂ,
ਟੋਬੂ ਬਰੀਡ ਹੈ। ਕਹਿੰਦੇ ਐਡਾ ਕੀ ਰਹਿੰਦਾ ਇਹ, ਥੋੜਾ ਜਿਹਾ ਹੋਰ ਵਧੂਗਾ, ਉੱਤੇ ਕੀ ਚੱਲੂਗਾ।
ਇੰਨਾ ਕਿ ਥੋੜਾ ਜਿਹਾ ਹੋਰ ਵਧੇਗਾ ਬਸ।
ਤੇ ਬੜਾ ਪਿਆਰਾ ਟੋਬੂ।
ਉਹ ਐਡਾ ਮੇਰਾ ਕੁੱਤਾ ਉਹਨੂੰ ਭੌਂਕੇਗਾ। ਉਹ ਮੈਂ ਕਿਹਾ ਨਾ ਪੰਗੇ ਲਿਆ ਕਰ ਤੂੰ, ਨਾ ਦੋ ਦੰਦੀਆਂ 'ਚ ਖਾ ਜਾਏਗਾ ਤੈਨੂੰ।
ਅੱਛਾ ਅੱਛਾ, ਇਹ ਕਹਿੰਦੇ ਐਡਾ ਕੁੱਤਾ ਇਹਨਾਂ ਦਾ, ਉਹਨੂੰ ਆ ਨਿੱਕੂ ਜਿਹਾ ਭੌਂਕਦਾ ਹੈ। ਬਾਕੀ ਫਿਰ ਕਹਿੰਦੇ ਨਾ ਸਾਈਜ਼ ਨਹੀਂ ਜਿਗਰਾ ਚਾਹੀਦਾ।
Please buy it.
Why do you want to buy it?
Because the chotus are just like me. I can sneak it in school.
ਕਹਿੰਦੀ ਮੈਂ ਸਕੂਲ ਦੇ ਵਿੱਚ ਲੁਕੋ ਕੇ ਆਪਦੇ ਹੋਸਟਲ ਦੇ ਵਿੱਚ ਲੈ ਕੇ ਜਾਊਂਗੀ ਕਿਉਂਕਿ ਛੋਟਾ ਜਿਹਾ ਡੌਗੀ ਹੈ ਮੇਰੇ ਵਰਗਾ।
Cheers. ਵੀ ਖਾ ਲੈ। Cheers.
Vanilla ਤੇ ਬਟਰ।
ਅੱਛਾ, ਬਟਰ ਸਕੌਚ ਮੇਰਾ ਵੀ ਫੇਵਰੇਟ ਹੈ। Watch your head.